ਸਾਡੇ ਅਕੋਰਡਿੰਗ ਬਹੁਤ ਹੀ ਵਧੀਆ ਕੰਮ ਹੋਇਆ। ਸਮਾਜ ਦੇ ਵਿੱਚੋਂ ਗੰਦ ਦੀ ਸਫਾਈ ਸ਼ੁਰੂ ਹੋ ਚੁੱਕੀ ਆ। ਭਾਈ amritpal singh mehron ਵੱਲੋਂ ਜਿਹੜਾ ਇਹ ਕਦਮ ਚੁੱਕਿਆ ਗਿਆ, ਬਹੁਤ ਹੀ ਸ਼ਲਾਘਾਯੋਗ ਕਦਮ ਹੈਗਾ। ਅਸੀਂ ਤਾਰੀਫ ਕਰਦੇ ਹਾਂ, ਅਸੀਂ ਸਲੂਟ ਕਰਦੇ ਹਾਂ। ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਤੁਸੀਂ ਵੇਖ ਰਹੇ ਹੋ New Punjab ਮੀਡੀਆ। ਜਿਸ ਟੌਪਿਕ ਦੇ ਉੱਪਰ ਅੱਜ ਅਸੀਂ ਗੱਲ ਕਰਨ ਲੱਗੇ ਹਾਂ, ਉਸ ਟੌਪਿਕ ਦੇ ਉੱਪਰ ਅਸੀਂ ਪਹਿਲਾਂ ਹੀ ਗੱਲ ਕਰ ਚੁੱਕੇ ਹਾਂ। ਟੌਪਿਕ ਜਿਹੜਾ ਹੈਗਾ, ਹਰ ਸੋਸ਼ਲ ਮੀਡੀਆ ਦੇ ਪਲੇਟਫਾਰਮ ਦੇ ਉੱਪਰ, ਹਰੇਕ ਚੈਨਲ ਦੇ ਉੱਪਰ ਇਹੀ ਮੁੱਦਾ ਚੱਲ ਰਿਹਾ ਕਿ kamal Kaur ਉਰਫ kanchan kumari ਦਾ ਜਿਹੜਾ ਕਤਲ ਕੀਤਾ ਹੈ, ਉਹ ਸਹੀ ਕੀਤਾ ਜਾਂ ਫਿਰ ਗਲਤ ਕੀਤਾ। ਸਾਡੇ ਅਕੋਰਡਿੰਗ ਬਹੁਤ ਹੀ ਵਧੀਆ ਕੰਮ ਹੋਇਆ। ਸਮਾਜ ਦੇ ਵਿੱਚੋਂ ਗੰਦ ਦੀ ਸਫਾਈ ਸ਼ੁਰੂ ਹੋ ਚੁੱਕੀ ਆ। ਭਾਈ amritpal singh mehron ਵੱਲੋਂ ਜਿਹੜਾ ਇਹ ਕਦਮ ਚੁੱਕਿਆ ਗਿਆ, ਬਹੁਤ ਹੀ ਸ਼ਲਾਘਾਯੋਗ ਕਦਮ ਹੈਗਾ। ਅਸੀਂ ਤਾਰੀਫ ਕਰਦੇ ਹਾਂ, ਅਸੀਂ ਸਲੂਟ ਕਰਦੇ ਹਾਂ ਕਿ ਉਹਨਾਂ ਦੇ ਥਰੂ, ਚਾਹੇ ਉਹਨਾਂ ਦੇ ਸਾਥੀਆਂ ਦੇ ਥਰੂ, ਜਿਹਨੇ ਵੀ ਆ ਕੰਮ ਕੀਤਾ ਆ, ਕਿਉਂਕਿ ਹੋਣਾ ਚਾਹੀਦਾ। ਹੁਣ ਚਾਹੇ ਜੋ ਮਰਜ਼ੀ ਮੇਰੀ ਗੱਲ ਤੋਂ, ਚਾਹੇ ਮੇਰੇ ਆਂਢ ਗੁਆਂਢ, ਚਾਹੇ ਮੇਰੇ ਚਾਹਣ ਵਾਲੇ, ਚਾਹੇ ਮੇਰੇ ਰਿਸ਼ਤੇਦਾਰ, ਚਾਹੇ ਰਾਬਤਾ ਰੱਖਣ ਨਾ ਰੱਖਣ, ਇਤਫਾਕ ਰੱਖਣ ਨਾ ਰੱਖਣ, ਬਟ ਮੈਂ ਇਹ ਗੱਲ ਕਹਿਣਾ ਕਿਉਂਕਿ ਮੇਰੀ ਵੀ ਧੀ ਹੈਗੀ, ਮੇਰੇ ਘਰੇ ਵੀ ਭੈਣ ਹੈਗੀ ਆ, ਤੇ ਸਾਨੂੰ ਦੁੱਖ ਲੱਗਦਾ ਹੈ ਜਦੋਂ ਏਦਾਂ ਦੀਆਂ ਵੀਡੀਓਜ਼, ਏਦਾਂ ਦੀਆਂ ਰੀਲਾਂ ਦੇ ਵਿੱਚ ਇਹ ਲੱਚਰਪੁਣਾ ਕਰਦੀਆਂ ਨੇ, ਨੰਗ ਫੈਲਾਉਂਦੀਆਂ ਨੇ, ਗੰਦ ਫੈਲਾਉਂਦੀਆਂ ਨੇ, ਤੇ ਸਾਨੂੰ ਦੁੱਖ ਲੱਗਦਾ ਹੈ ਯਾਰ ਕੱਲ ਨੂੰ ਜਾ ਕੇ ਜੇ ਸਾਡੀਆਂ ਧੀਆਂ ਭੈਣਾਂ ਆ ਵੀਡੀਓਜ਼ ਦੇਖਣਗੀਆਂ ਤੇ ਉਹਨਾਂ ਦੇ ਦਿਮਾਗ ਦੇ ਉੱਪਰ ਕੀ ਅਸਰ ਪਊਗਾ। ਕਹਿੰਦੇ ਹੁੰਦੇ ਨਾ, ਸੰਗਤ ਦਾ ਅਸਰ ਹੁੰਦਾ ਜ਼ਰੂਰ ਆ, ਚਾਹੇ ਇੱਕ ਦੋ ਪਰਸੈਂਟ ਹੀ ਫਰਕ ਪਵੇ, ਫਰਕ ਤਾਂ ਪੈਂਦਾ ਹੀ ਹੈ ਨਾ, ਠੀਕ ਹੈ। ਤੇ ਤੁਸੀਂ ਤਾਂ ਇਸ ਹੱਦ ਤੱਕ ਗੰਦ ਪਾ ਕੇ ਰੱਖਿਆ ਹੋਇਆ ਸੀਗਾ ਕਿ ਕੋਈ ਮਤਲਬ ਜੇ ਚੰਗੇ ਘਰ ਦੀ ਕੁੜੀ ਵੀ ਆ ਤੇ ਉਹ ਵੀ ਮਤਲਬ ਵਿਗੜਨ ਵਾਲੇ ਪਾਸੇ ਜਾਊਗੀ, ਉਸ ਪਾਸੇ ਉਹ ਤੁਰ ਸਕਦੀ ਆ। ਸੋ ਬਹੁਤ ਹੀ ਵਧੀਆ ਕੰਮ ਕੀਤਾ, ਬਹੁਤ ਹੀ ਵਧੀਆ ਉਪਰਾਲਾ ਕੀਤਾ। ਇਹ ਉਪਰਾਲਾ ਜਿਹੜਾ ਕੀਤਾ ਨਾ, ਹੁਣ ਇਹ, ਇਹ ਰਸਤਾ ਚੱਲਦਾ ਹੀ ਰਹਿਣਾ ਚਾਹੀਦਾ। ਇਸ ਰਸਤੇ ਦੇ ਵਿੱਚ ਜਿਨ੍ਹਾਂ ਨੇ ਵੀ ਉਪਰਾਲਾ ਕੀਤਾ ਉਹਨਾਂ ਨੂੰ ਚੱਲਦੇ ਰਹਿਣਾ ਚਾਹੀਦਾ, ਕਿਤੇ ਰੁਕਣਾ ਨਹੀਂ ਚਾਹੀਦਾ। ਇਹ ਮੇਰੀ ਨਿੱਜੀ ਰਾਏ ਹੈਗੀ ਆ, ਮੈਂ ਸਾਰਿਆਂ ਦੇ ਉੱਪਰ ਆਪਣੀ ਇਹ ਰਾਏ ਥੋਪਣਾ ਨਹੀਂ ਚਾਹੁੰਦਾ, ਠੀਕ ਹੈ, ਕਿਉਂਕਿ ਮੇਰੇ ਘਰ ਦੇ ਵਿੱਚ ਧੀ ਭੈਣ ਹੈਗੀ, ਇਸ ਕਰਕੇ ਮੈਨੂੰ ਇਸ ਗੱਲ ਦਾ ਦੁੱਖ ਹੈਗਾ ਕਿ ਏਦਾਂ ਦੀਆਂ ਚੀਜ਼ਾਂ ਕਿਉਂ ਪ੍ਰਮੋਟ ਹੁੰਦੀਆਂ ਨੇ, ਏਦਾਂ ਦੀਆਂ ਚੀਜ਼ਾਂ ਨੂੰ ਲੋਕੀ ਕਿਉਂ ਪ੍ਰਮੋਟ ਕਰਦੇ ਨੇ। ਲੱਖਾਂ ਦੇ ਵਿੱਚ ਉਹਦੇ ਜਿਹੜੇ ਫੋਲੋਅਰਸ ਹੈਗੇ ਨੇ ਉਹ ਕੌਣ ਨੇ? ਕਿ ਤੁਹਾਨੂੰ ਕੀ ਲੱਗਦਾ ਉਹਨਾਂ ਦੇ ਘਰਾਂ ਦੇ ਵਿੱਚ ਧੀਆਂ ਭੈਣਾਂ ਹੈ ਨਹੀਂ? ਹੈਗੀਆਂ ਨੇ ਧੀਆਂ ਭੈਣਾਂ, ਤੇ ਬਟ ਉਹਨਾਂ ਦੀ ਜਿਹੜੀ ਸੋਚ ਆ ਉਹ ਕਿੱਦਾਂ ਦੀ ਸੋਚ ਹੋਊਗੀ ਦੱਸੋ? ਉਹ ਜਿੱਦਾਂ ਦੀ ਵੀਡੀਓ ਜੋ ਦੇਖ ਰਹੀਆਂ ਨੇ, ਜਿੱਦਾਂ ਦੀ ਵੀਡੀਓਜ਼ ਮਤਲਬ ਉਹ ਦੇਖ ਰਹੇ ਨੇ ਫੋਲੋ ਕਰਨ ਵਾਲੇ, ਚਾਹੇ ਉਹਦੇ ਵਿੱਚ ਕੁੜੀਆਂ ਵੀ ਹੋ ਸਕਦੀਆਂ, ਮੁੰਡੇ ਵੀ, ਬਜ਼ੁਰਗ ਵੀ ਹੋਣਗੇ ਉਹਦੇ ਵਿੱਚ, ਠੀਕ ਹੈ। ਕੋਈ ਕ੍ਰਾਈਟੇਰੀਆ ਤਾਂ ਹੈ ਨਹੀਂਗਾ ਕਿ ਉਹਦੇ ਵਿੱਚ ਮੁੰਡੇ ਹੀ ਹੋਣਗੇ, ਕੁੜੀਆਂ ਵੀ ਹੋ ਸਕਦੀਆਂ ਉਹਦੇ ਵਿੱਚ, ਠੀਕ ਹੈ। ਤੇ ਉਹਨਾਂ ਦੀ ਸੋਚ ਕਿੱਥੇ ਜਾ ਰਹੀ ਹੋਣੀ ਤੁਸੀਂ ਦੱਸੋ? ਜਿਹੜੇ ਇਹੋ ਜਿਹਾ ਗੰਦ ਦੇਖ ਰਹੇ ਆ ਉਹਨਾਂ ਦੇ ਦਿਮਾਗ ਦੇ ਵਿੱਚ ਵੀ ਗੰਦ ਭਰਿਆ ਹੋਇਆ, ਤੇ ਉਹਨਾਂ ਦੀ ਸੋਚ ਵੀ ਏਦਾਂ ਦੀ ਹੋਣੀ ਹੈ। ਉਹ ਵੀ ਉਹਦੇ ਵਿੱਚੋਂ ਕੁਝ ਉੱਦਾਂ ਦੀਆਂ ਵੀਡੀਓਜ਼ ਬਣਾ ਰਹੇ ਹੋਣਗੇ ਤੇ ਕੁਝ ਉੱਦਾਂ ਦੀਆਂ ਵੀਡੀਓਜ਼ ਬਣਾਉਣ ਬਾਰੇ ਸੋਚ ਰਹੇ ਹੋਣੇ, ਤੇ ਕੁਝ ਲੋਕਾਂ ਨੂੰ ਉੱਦਾਂ ਦੀਆਂ ਵੀਡੀਓਜ਼ ਪਸੰਦ ਨੇ, ਤਾਂ ਹੀ ਤਾਂ ਉਹ ਦੇਖ ਰਹੇ ਨੇ।
ਚੰਗੇ ਘਰ ਦੀ ਕੁੜੀ, ਚੰਗੇ ਘਰ ਦਾ ਮੁੰਡਾ, ਚੰਗੇ ਸੰਸਕਾਰਾਂ ਵਾਲੀ ਕੁੜੀ ਜਾਂ ਮੁੰਡਾ ਇਦਾਂ ਦੀਆਂ ਵੀਡੀਓਜ਼ ਨਹੀਂ ਦੇਖੇਗਾ, ਉਹਨਾਂ ਨੇ ਫੋਲੋ ਨਹੀਂ ਕੀਤਾ ਹੋਣਾ, ਠੀਕ ਹੈ। ਸੋ ਆਹ ਚੀਜ਼ ਆ, ਸਭ ਤੋਂ ਪਹਿਲਾਂ ਗੱਲ ਤਾਂ ਇੱਥੇ ਮੁੱਕੇ ਕਿ ਮਤਲਬ ਜਿਹੜੇ ਉਹਨੂੰ ਫੋਲੋ ਕਰਨ ਵਾਲੇ ਹੈਗੇ ਨੇ। ਉਸ ਤੋਂ ਬਾਅਦ ਅਗਲੀ ਗੱਲ ਆਉਂਦੀ ਹੈ ਕਿ ਇੱਕ ਬਾਹਰਲੀ ਕੰਟਰੀ ਦੇ ਵਿੱਚ ਨੈਂਸੀ ਗਰੇਵਾਲ ਹੈਗੀ ਆ, ਜਿਹਦਾ ਪੇਜ ਵੀ ਬਣਿਆ ਹੋਇਆ। ਉਹਨੇ ਆਪਣੇ ਪੇਜ ਦੇ ਉੱਪਰ ਉਹ ਜਦੋਂ ਵੀ ਕੋਈ ਗੱਲ ਪਾਉਂਦੀ ਆ, ਅਸੀਂ ਉਹਦੀ ਗੱਲ ਤੋਂ ਕੋਈ ਰਾਬਤਾ ਨਹੀਂ ਰੱਖਦੇ, ਉਹਦੀ ਗੱਲ ਤੋਂ ਅਸੀਂ ਸਹਿਮਤ ਨਹੀਂ ਹੁੰਦੇ, ਕਿਉਂਕਿ ਜਿਹੜੀ ਵੀ ਗੱਲ ਉਹ ਕਰਦੀ ਹੈ ਨਾ, ਉਹ ਫੈਸ਼ਨ ਦੇ ਪੱਖ ਦੇ ਵਿੱਚ ਕਰਦੀ ਆ, ਉਹ ਕੰਜਰਪੁਣਾ ਦੇ ਪੱਖ ਦੇ ਵਿੱਚ ਕਰਦੀ ਹੈ, ਉਹ ਨੰਗਪੁਣਾ ਦੇ ਪੱਖ ਦੇ ਵਿੱਚ ਕਰਦੀ ਆ, ਠੀਕ ਹੈ। ਇਹ ਜਿਹੜਾ ਗੰਦ ਗੁੰਦ ਪਰੋਸਿਆ ਜਾ ਰਿਹਾ ਨਾ, ਇਸ ਗੰਦ ਦੇ ਪੱਖ ਦੇ ਵਿੱਚ ਹਮੇਸ਼ਾ ਉਹਨੇ ਗੱਲ ਕੀਤੀ, ਕਦੇ ਵੀ ਉਹਨੇ ਸੱਭਿਆਚਾਰ ਦੀ ਗੱਲ ਨਹੀਂ ਕੀਤੀ, ਸੱਭਿਆਚਾਰ ਦੇ ਪੱਖ ਦੇ ਵਿੱਚ ਗੱਲ ਨਹੀਂ ਕੀਤੀ। ਤੇ ਜਦੋਂ ਆਹ ਮਸਲਾ ਸਾਹਮਣੇ ਆਇਆ ਨਾ, ਉਹ ਕੀ ਕਹਿ ਰਹੀ ਆ, ਤੁਸੀਂ ਦੇਖ ਸਕਦੇ ਹੋ ਉਹਦੇ ਪੇਜ ਦੇ ਉੱਪਰ ਵੀਡੀਓ ਨੈਂਸੀ ਗਰੇਵਾਲ, ਮੈਂ ਉਹਨੂੰ ਪ੍ਰਮੋਟ ਨਹੀਂ ਕਰ ਰਿਹਾ, ਤੁਸੀਂ ਦੇਖ ਸਕਦੇ ਹੋ, ਜਾਓ ਵੀਡੀਓਜ਼ ਤੇ ਜਾਓ, ਵੀਡੀਓ ਦੇਖੋ, ਬਟ ਉਹਨੂੰ ਫੋਲੋ ਨਹੀਂ ਕਰਨਾ। ਮੈਂ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਦੇਖੋ ਪ੍ਰੂਫ ਦੇ ਤੌਰ ਤੇ ਕੀ ਕਹਿ ਰਹੀ ਆ। ਉਹ ਇਹ ਕਹਿ ਰਹੀ ਆ ਕਿ ਇਹਨੇ ਬਹੁਤ ਹੀ ਮਾੜਾ ਕੰਮ ਕੀਤਾ, ਇਹ ਦਲੇਰ ਨਹੀਂ ਹੈਗਾ, ਨਪੁੰਸਕ ਹੈਗਾ ਵਾ, amritpal singh mehron ਨੂੰ ਆਹ ਚੀਜ਼ ਕਹਿ ਰਹੀ ਹੈ ਉਹ। ਤੇ ਦੂਜੀ ਗੱਲ ਇਹ ਕਹਿੰਦੀ ਆ, ਠੀਕ ਹੈ, ਕਿ ਇਹ ਤਾਂ ਮੁਸਲਮ ਸੀਗਾ, ਇਹ ਸਿੱਖੀ ਬਾਣਾ ਇਹਨੇ ਕਿਉਂ ਧਾਰਨ ਕਰ ਲਿਆ? ਤੂੰ ਦੇਖ ਲਾ, ਤੂੰ ਨਾਂ ਦੇ ਮਗਰ ਜਿਹੜਾ ਗਰੇਵਾਲ ਲਾ ਕੇ ਬੈਠੀ ਆ, ਤੂੰ ਕਿਹੜੇ ਪੱਖੋਂ ਸਿੱਖ ਲੱਗਦੀ ਆ, ਕਿਹੜੇ ਪੱਖੋਂ ਸਿੱਖ ਲੱਗਦੀ ਆ? ਦਮਾਲਾ ਸਜਾਇਆ ਤੈਂ, ਪੰਜ ਕਕਾਰ ਧਾਰੇ ਤੈਂ, ਹੈ? ਸਿੱਖੀ ਦਾ ਕਿਹੜਾ ਪਾਲਨ ਤੂੰ ਕਹਿ ਰਹੀ, ਕਿਹੜੀ ਰਹਿਤ ਮਰਿਆਦਾ ਵਿੱਚ ਸਿੱਖੀ ਦੇ ਤੂੰ ਰਹਿ ਰਹੀ ਹੈ, ਜਿਹੜੇ ਤੂੰ ਕਹਿ ਰਹੀ ਹੈ ਕਿ ਮੈਂ ਆਹ ਜਿਹੜਾ ਹੈਗਾ ਇਹ ਤਾਂ ਮੁਸਲਮਾਨ ਸੀਗਾ ਵੀ, ਹੈ ਮੁਸਲਮਾਨ ਸੀਗਾ, ਹੁਣ ਇਹ ਕਨਵਰਟ ਹੋ ਗਿਆ, ਇਹ ਸਿੱਖ ਬਣ ਰਿਹਾ ਤੇ ਸਿੱਖ ਨਕਲੀ ਸਿੱਖ ਆ। ਤੂੰ ਹੁਣ ਤੂੰ ਜਸਟੀਫਾਈ ਕਰੇਂਗੀ ਕਿਸੇ ਨੂੰ ਉਹ ਸਿੱਖ ਅਸਲੀ ਹੈ ਜਾਂ ਫਿਰ ਨਕਲੀ ਹੈ, ਠੀਕ ਹੈ। ਹੁਣ ਮੈਂ ਜਿਵੇਂ ਹਿੰਦੂ ਹਾਂ, ਕੱਲ ਨੂੰ ਮੈਂ ਗੁਰੂ ਸਾਹਿਬ ਤੋਂ ਪ੍ਰਭਾਵਿਤ ਹੋ ਕੇ, ਸਿੱਖੀ ਤੋਂ ਪ੍ਰਭਾਵਿਤ ਹੋ ਕੇ ਕੱਲ ਨੂੰ ਮੈਂ ਵੀ ਬਾਣਾ ਪਾ ਲੈਣਾ, ਠੀਕ ਹੈ, ਪੰਜ ਕਕਾਰ ਧਾਰ ਲੈਣਾ, ਸਿੱਖੀ ਸਰੂਪ ਦੇ ਵਿੱਚ ਆ ਜਾਣਾ, ਮੈਂ ਵੀ ਮਤਲਬ ਦਾੜਾ ਪ੍ਰਕਾਸ਼ ਕਰ ਲੈਣਾ। ਤੇ ਹੁਣ ਕੱਲ ਨੂੰ ਤੇਰੇ ਕੋਲੋਂ ਮੈਨੂੰ ਸਰਟੀਫਿਕੇਟ ਲੈਣ ਦੀ ਲੋੜ ਹੈਗੀ ਆ ਕਿ ਹਾਂ ਮੈਂ ਸਿੱਖ ਹੈਗਾ ਕਿ ਨਹੀਂ ਹੈਗਾ? ਇਹ ਤਾਂ ਜਿਹੜਾ ਗੁਰੂ ਸਾਹਿਬ ਦੀ ਰਹਿਤ ਮਰਿਆਦਾ ਦੀ ਪਾਲਣਾ ਕਰ ਰਿਹਾ, ਜਿਹੜਾ ਸਿੱਖੀ ਉਸੂਲ ਸਿਧਾਂਤਾਂ ਤੇ ਚੱਲ ਪਿਆ, ਉਹ ਅਸਲ ਸਿੱਖ ਹੈਗਾ। ਤੁਹਾਡੇ ਵਰਗੇ ਕੰਜਰ ਲੋਕਾਂ ਤੋਂ ਸਰਟੀਫਿਕੇਟ ਲੈਣ ਦੀ ਲੋੜ ਹੈ ਨਹੀਂ ਉਸਨੂੰ, ਜੇ ਕੋਈ ਚੰਗੇ ਪਾਸੇ ਜਾ ਰਿਹਾ ਤਾਂ। ਜਦੋਂ ਵੀ ਕੋਈ ਬੰਦਾ ਚੰਗੇ ਪਾਸੇ ਜਾ ਰਿਹਾ, ਚੰਗੀ ਗੱਲ ਕਰ ਰਿਹਾ, ਸੰਸਕਾਰਾਂ ਦੀ, ਸੱਭਿਆਚਾਰ ਦੀ ਗੱਲ ਕਰ ਰਿਹਾ, ਤੇ ਉਹਨੂੰ ਕ੍ਰਿਟਿਸਾਈਜ਼ ਤੁਸੀਂ ਕਰਦੇ ਹੋ, ਤੇਰੇ ਵਰਗੇ ਲੋਕ ਜਿਹੜੇ ਕਿ ਨੰਗਪੁਣਾ, ਕੰਜਰਖਾਨਾ ਇਹਨਾਂ ਦੇ ਪੱਖ ਦੇ ਵਿੱਚ ਹੁੰਦੇ ਆ। ਕਦੇ ਵੀ ਤੂੰ ਇਹਨਾਂ ਦੇ ਪੱਖ ਦੀ ਗੱਲ ਨਹੀਂ ਕੀਤੀ ਜੋ ਵੀ ਮਤਲਬ ਚੰਗਾ ਕੰਮ ਕਰ ਰਿਹਾ। ਸੋ ਤੇਰੇ ਤੋਂ ਇਹ ਗੱਲ ਵੀ ਇੱਥੇ ਕਲੀਅਰ ਹੋ ਗਈ, ਤੇਰੇ ਕੋਲੋਂ ਸਰਟੀਫਿਕੇਟ ਲੈਣ ਦੀ ਕਿਸੇ ਨੂੰ ਲੋੜ ਤਾਂ ਹੈ ਨਹੀਂ। ਉਸ ਤੋਂ ਬਾਅਦ ਜਿਹੜੀ ਆ ਇੱਕ ਨਵੀਂ ਜਿਹੜੀ ਕੁੜੀ ਆ, ਨਵੀਂ ਕੀ ਤੁਸੀਂ ਕਹਿ ਲਓ ਕਿ ਪਹਿਲਾਂ ਵੀ amritpal singh mehron ਨੇ ਇਹਨੂੰ ਸਮਝਾਇਆ ਸੀ ਬਈ ਤੂੰ ਗੰਦ ਨਾ ਪਾ, ਜਿਹਦਾ ਹੋ ਚੁੱਕਿਆ ਕੰਮ, ਜਿਹਨੂੰ ਗੱਡੀ ਝਾੜਤਾ, ਇਹਨੂੰ ਵੀ ਸਮਝਾਇਆ ਸੀ ਕਈ ਵਾਰੀ, ਪਰ ਇੱਕ ਜਿਹੜੀ ਦੂਜੀ ਸਾਹਮਣੇ ਆਈ ਹੈ, ਜਿਹੜੀ ਕਹਿ ਰਹੀ ਮੈਨੂੰ ਸਿਕਿਉਰਿਟੀ ਦਿਓ ਜੀ, ਜਿਹੜੀ ਵੀ ਅਸੀਂ ਕੰਟੈਂਟ ਬਣਾ ਰਹੇ ਹਾਂ। ਯਾਰ ਤੁਸੀਂ ਕਿਹੜੇ ਹੋ? ਦੇਸ਼ ਵਾਸਤੇ ਕੰਮ ਕਰ ਰਹੇ ਹੋ? ਜਿਹੜੇ ਆਰਮੀ ਵਾਲੇ ਆਪਣੇ ਬਾਰਡਰ ਤੇ ਖੜੇ ਆ, ਜਿਹੜੇ ਦੇਸ਼ ਦੀ ਰਾਖੀ ਕਰ ਰਹੇ ਆ, ਉਹਨਾਂ ਦਾ ਮੁਕਾਬਲਾ ਕਰ ਰਹੇ ਹੋ ਤੁਸੀਂ? ਕੀ ਕਰ ਰਹੇ ਹੋ ਤੁਸੀਂ ਸਾਡੇ ਦੇਸ਼ ਖਾਤਰ? ਸਾਡੇ ਵਾਸਤੇ ਕੀ ਕਰ, ਸਾਡੇ ਬੱਚਿਆਂ ਵਾਸਤੇ ਕੀ ਕਰ ਰਹੇ ਹੋ? ਸਗੋਂ ਗੰਦ ਹੀ ਪਰੋਸ ਰਹੇ ਹੋ, ਉਹਨਾਂ ਨੂੰ ਗਲਤ ਪਾਸੇ ਲੈ ਕੇ ਜਾ ਰਹੇ ਹੋ, ਚੰਗੇ ਪਾਸੇ ਤਾਂ ਨਹੀਂ ਲੈ ਕੇ ਜਾ ਰਹੇ। ਤੇ ਤੁਸੀਂ ਕਹਿ ਰਹੇ ਹੋ ਕਿ ਅਸੀਂ ਗੰਦ ਪਾਉਣਾ ਚਾਹੁੰਦੇ ਆ, ਸਾਨੂੰ ਗੰਦ ਪਾਉਣ ਦੀ ਛੁੱਟ ਮਿਲਣੀ ਚਾਹੀਦੀ ਹੈ ਤੇ ਸਾਨੂੰ ਨਾਲ ਸਿਕਿਉਰਿਟੀ ਵੀ ਮਿਲਣੀ ਚਾਹੀਦੀ ਹੈ। ਵੀ ਅੰਮ੍ਰਿਤਪਾਲ ਸਿੰਘ ਧਮਕੀ ਦੇ ਰਿਹਾ ਕਿ ਸਾਰਿਆਂ ਦਾ ਇਹੀ ਹਾਲ ਹੋਊਗਾ, ਇਹੀ ਹਸ਼ਰ ਹੋਊਗਾ, ਤੇ ਹਸ਼ਰ ਹੋਣਾ ਵੀ ਚਾਹੀਦਾ। ਜੇ ਤੁਸੀਂ ਏਦਾਂ ਗੰਦ ਪਰੋਸੋਗੇ, ਮੈਂ ਫਿਰ ਤੋਂ ਕਹਿਣਾ ਚਾਹੁੰਦਾ, ਮੇਰੇ ਤਾਂ ਮ- ਅਹ ਘਰ ਦੇ ਵਿੱਚ ਧੀ ਭੈਣ ਹੈਗੀ ਆ, ਮੈਨੂੰ ਤਾਂ ਦੁੱਖ ਲੱਗਦਾ ਹੀ ਆ। ਅਸੀਂ ਨਹੀਂ ਚਾਹੁੰਦੇ ਏਦਾਂ ਦੇ ਕੰਟੈਂਟ ਦੇਖਣਾ, ਫਿਰ ਵੀ ਜ਼ਬਰਦਸਤੀ ਸਾਡੇ ਮੂਹਰੇ ਰੱਖੇ ਜਾਂਦੇ ਆ। ਕਿਉਂ ਰੈਂਡਮਲੀ ਰੱਖੇ ਜਾਂਦੇ ਆ? ਤੇ ਸਾਨੂੰ ਦੁੱਖ ਤਾਂ ਲੱਗੇਗਾ ਹੀ। ਅਸੀਂ ਤਾਂ ਚਾਹਾਂਗੇ ਕਿ ਏਦਾਂ ਦਾ ਗੰਦ ਜਿਹੜਾ ਹੈਗਾ ਇਹਦਾ ਸਫਾਇਆ ਹੋਣਾ ਚਾਹੀਦਾ। ਜੇ ਤੁਸੀਂ ਪਹਿਲਾਂ ਸੁਧਰ ਜਾਂਦੇ, ਜੇ amritpal singh mehron ਜਾਂ ਉਹਦੇ ਸਾਥੀਆਂ ਨੇ ਪਹਿਲਾਂ ਵਾਰਨਿੰਗ ਦਿੱਤੀ ਸੀਗੀ, ਜੇ ਉਹ ਸੁਧਰ ਜਾਂਦੀ ਇਹ ਕੰਮ ਤਾਂ ਨਹੀਂ ਹੋਣਾ ਸੀਗਾ। ਸਮਝਾਇਆ ਸੀ ਨਾ, ਡਾਇਰੈਕਟ ਕਿਸੇ ਨੇ ਗੱਡੀ ਤਾਂ ਨਹੀਂ ਚਾੜਿਆ ਨਾ। ਹੁਣ ਤੂੰ ਕਹਿ ਰਹੀ ਹੈ ਕਿ ਸਾਨੂੰ ਸਿਕਿਉਰਿਟੀ ਦਿੱਤੀ ਜਾਵੇ, ਹੈਂ? ਕਿਹੜਾ ਦੇਸ਼ ਵਾਸਤੇ ਕੰਮ ਕਰ ਰਹੇ ਹੋ ਤੁਸੀਂ ਜਿਹੜਾ ਤੁਹਾਨੂੰ ਸਿਕਿਉਰਿਟੀ ਦੇਣਗੇ, ਹੈਂ? ਤੇ ਜਿਹੜੀ ਸਿਕਿਉਰਿਟੀ ਦਿੱਤੀ ਜਾਊਗੀ ਸਾਡੇ ਪੈਸੇ ਤੋਂ, ਜਿਹੜਾ ਅਸੀਂ ਟੈਕਸ ਭਰਦੇ ਪਏ ਆ, ਹੈਂ, ਉਹ ਸਾਡੇ ਟੈਕਸ ਦੇ ਵਿੱਚੋਂ ਤੁਹਾਨੂੰ ਸਿਕਿਉਰਿਟੀ ਦਿੱਤੀ ਜਾਵੇ ਫ੍ਰੀ ਦੇ ਵਿੱਚ। ਜੇ ਵਧੀਆ ਕੰਮ ਕਰਦੇ, ਚੰਗਾ ਕੰਮ ਕਰਦੇ, ਦੇਸ਼ ਨੂੰ, ਅਹ ਲੋਕਾਂ ਨੂੰ ਚੰਗੀ ਸੇਧ ਦਿੰਦੇ, ਫਿਰ ਤਾਂ ਗੱਲ ਬਣਦੀ ਵੀ ਸੀਗੀ ਹਾਂ ਵੀ ਇਹਨੂੰ ਸਿਕਿਉਰਿਟੀ ਦਿੱਤੀ ਜਾਵੇ, ਦੇਸ਼ ਵਾਸਤੇ ਚੰਗਾ ਕੰਮ ਕਰ ਰਿਹਾ ਹੈ, ਇਹ ਲੋਕ ਚੰਗਾ ਕੰਮ ਕਰ ਰਹੇ ਆ। ਤੇ ਤੇਰੇ ਵਰਗੀ ਜਿਹੜੀ ਵੀ ਕਤੀੜ ਹੈਗੀ ਆ, ਜਿਹੜੇ ਗੰਦ ਪਾਉਣ ਵਾਲੇ ਹੈਗੇ ਨੇ, ਹੁਣ ਕੀ ਕਵਾਂ, ਇੱਥੇ ਸ਼ਬਦ ਅਸੀਂ ਵਰਤ ਨਹੀਂ ਸਕਦੇ, ਤੁਹਾਡੇ ਵਾਸਤੇ ਤਾਂ ਉਹੀ ਸ਼ਬਦ ਵਰਤਣੇ ਚਾਹੀਦੇ ਵੈਸੇ। ਸੋ ਤੁਸੀਂ ਤਾਂ ਮਤਲਬ ਨਾਂ ਤਾਂ ਡੁਬੋ ਹੀ ਰਹੇ ਹੋ। ਮੈਨੂੰ ਤਾਂ ਤੁਹਾਡੇ ਤੇ ਮੈਨੂੰ ਜਿਹੜੀ ਹੈਗੀ ਆ ਉਹ ਮਤਲਬ ਲਾਹਨਤਾਂ ਪਾਉਣ ਨੂੰ ਘੱਟ ਜੀ ਕਰ ਰਿਹਾ, ਵੱਧ ਜਿਹੜੀ ਲਾਹਨਤਾਂ ਤੁਹਾਡੇ ਮਾਪਿਆਂ ਨੂੰ ਪਾਉਣ ਨੂੰ ਜੀ ਕਰ ਰਿਹਾ। ਕਿ ਉਹ ਕਿਵੇਂ ਤੁਹਾਨੂੰ ਪਰਮਿਸ਼ਨ ਦਿੰਦੇ ਆ ਕਿ ਉਹ ਤੁਹਾਡੀ ਵੀਡੀਓਜ਼ ਨਹੀਂ ਦੇਖਦੇ ਹੋਣੇ? ਜੇ ਪੂਰਾ ਸਮਾਜ, ਪੂਰੀ ਦੁਨੀਆ, ਪੂਰਾ ਪੰਜਾਬ ਤੁਹਾਡੀ ਵੀਡੀਓਜ਼ ਦੇਖ ਰਿਹਾ, ਅਸੀਂ ਤਾਂ ਨਹੀਂ ਦੇਖਦੇ, ਪਰ ਜਿਹੜੇ ਲੱਖਾਂ ਦੇ ਵਿੱਚ ਫਾਲੋਅਰਸ ਦੱਸੇ ਜਾ ਰਹੇ ਆ ਉਹ ਦੇਖਦੇ ਨੇ, ਤਾਂ ਹੀ ਤੁਹਾਡੀ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਤਾਂ ਹੀ ਇੰਨਾ ਗੰਦ ਸਮਾਜ ਦੇ ਵਿੱਚ ਫੈਲ ਰਿਹਾ। ਕਿ ਉਹ ਵੀਡੀਓਜ਼ ਤੁਹਾਡੇ ਮਾਪਿਓ ਨਹੀਂ ਦੇਖਦੇ ਹੋਣੇ? ਦੇਖਦੇ ਹੀ ਹੋਣੇ, ਪਤਾ ਹੀ ਆ ਉਹਨਾਂ ਨੂੰ ਪੈਸਾ ਆ ਰਿਹਾ ਵੀ, ਮਾਪਿਆਂ ਨੂੰ ਵੀ ਪਤਾ ਪੈਸਾ ਆ ਰਿਹਾ, ਵਧੀਆ ਪੈਸਾ ਆ ਰਿਹਾ। ਕਦੇ ਰੋਟੀ ਖਾਣ ਨੂੰ ਨਹੀਂ ਮਿਲਦੀ ਸੀਗੀ, ਅੱਜ ਨੰਗ ਪਰੋਸ ਕੇ, ਸਾਡੀ ਕੁੜੀ ਨੰਗੀ ਹੋ ਕੇ, ਨੰਗੇ ਬਦਨ ਹੋ ਕੇ ਦੁਨੀਆ ਤੋਂ ਪੈਸਾ ਇਕੱਠਾ ਕਰ ਰਹੀ ਹੈ। ਜਿਹੜੀ ਤੁਹਾਡੀ ਵੀਡੀਓਜ਼ ਦੇਖ ਰਹੇ ਨਾ, ਉਹ ਗਿੱਧ ਹੈਗੇ ਨੇ ਇੱਕ ਤਰ੍ਹਾਂ ਦੇ, ਤੁਹਾਡੇ ਬਦਨ ਨੂੰ ਨੋਚ ਰਹੇ ਨੇ। ਤੁਹਾਨੂੰ ਪਤਾ ਨਹੀਂ ਲੱਗ ਰਿਹਾ, ਤੁਹਾਡੇ ਬਦਨ ਨੂੰ ਨੋਚ ਰਹੇ ਨੇ। ਬਦਨ ਨੂੰ ਨੋਚ ਕੇ, ਅੱਖਾਂ ਰਾਹੀਂ ਤੁਹਾਡੇ ਬਦਨ ਨੂੰ ਨੋਚ ਕੇ ਫਿਰ ਤੁਹਾਨੂੰ ਵਿਊਅਰਸ਼ਿਪ ਮਿਲਦੀ ਪਈ ਆ, ਫਿਰ ਤੁਹਾਡੇ ਫਾਲੋਅਰਸ ਵੱਧ ਰਹੇ ਆ, ਲਾਈਕਸ ਵੱਧ ਰਹੇ ਆ, ਕਮੈਂਟਸ ਆ ਰਹੇ ਆ ਤੁਹਾਨੂੰ। ਤੁਹਾਨੂੰ ਚਾਹੀਦੀ ਆ, ਭੁੱਖ ਹੈਗੀ ਤੁਹਾਨੂੰ, ਪੈਸੇ ਦੀ ਭੁੱਖ ਹੈਗੀ ਮੇਨਲੀ, ਕਮੈਂਟ ਦੀ ਭੁੱਖ ਹੈਗੀ ਆ, ਸਬਸਕ੍ਰਾਈਬ ਦੀ, ਫਾਲੋਅਰਸ ਦੀ ਭੁੱਖ ਹੈਗੀ ਆ। ਤੁਹਾਡੇ ਜਿਹੜੇ ਮਾਪਿਓ ਹੈਗੇ ਆ ਉਹਨਾਂ ਨੂੰ ਵੀ ਭੁੱਖ ਹੈਗੀ ਆ, ਤਾਂ ਹੀ ਤੁਹਾਨੂੰ ਰੋਕ ਨਹੀਂ ਰਹੇ।
ਸੋ ਜਿਹੜੇ ਮਾਪਿਓ ਏਦਾਂ ਦੇ ਹੈਗੇ ਨੇ, ਫਿਰ ਕੁੜੀ ਜਿੱਦਾਂ ਦੀ ਕੁੜੀ ਹੈਗੀ ਉੱਦਾਂ ਦੇ ਮਾਪਿਓ ਵੀ ਹੋਣਗੇ। ਉਹ ਆਪਣੇ ਜ਼ਮਾਨੇ ਦੇ ਵਿੱਚ ਉਹਨਾਂ ਨੇ ਵੀ ਏਦਾਂ ਹੀ ਕੀਤਾ, ਏਦਾਂ ਹੀ ਕਾਰਾ ਕੀਤਾ ਹੋਣਾ, ਏਦਾਂ ਦੇ ਕੰਮ ਕੀਤੇ ਹੋਣੇ ਆ, ਠੀਕ ਹੈ। ਉਹਨਾਂ ਦੀ ਵੀ ਸੋਚ ਏਦਾਂ ਹੀ ਗੰਦੀ ਸੋਚ ਹੋਣੀ ਹੈ, ਤਾਂ ਹੀ ਅੱਜ ਆਪਣੀ ਜਿਹੜੀ ਕੁੜੀ ਨੂੰ ਰੋਕ ਨਹੀਂ ਰਹੇ। ਕਹਿੰਦੇ ਜਿਹਦੀ ਜ਼ਮੀਰ ਜਾਗਦੀ ਹੁੰਦੀ ਹੈ ਨਾ, ਉਹ ਮਤਲਬ ਦੋ ਨੰਬਰ ਦੀ ਕਮਾਈ ਨਹੀਂ ਖਾਂਦਾ। ਹੱਕ ਸੱਚ ਮਿਹਨਤ ਕਿਰਤ ਦੀ ਕਮਾਈ ਕਰਕੇ ਖਾਣ ਦੇ ਵਿੱਚ ਉਹ ਬੰਦਾ ਵਿਸ਼ਵਾਸ ਰੱਖਦਾ ਆ। ਪਰ ਤੁਹਾਡੇ ਵਰਗੇ ਲੋਕ ਆਪਣੀਆਂ ਧੀਆਂ ਭੈਣਾਂ ਨੂੰ ਸੋਸ਼ਲ ਮੀਡੀਆ ਤੇ ਨਚਾ ਕੇ, ਨੰਗੀਆਂ ਕਰਵਾ ਕੇ, ਉਹਨਾਂ ਤੋਂ ਵਿਊਵਰਸ਼ਿਪ ਲੈ ਕੇ ਪੈਸਾ ਖਾ ਰਹੇ ਆ। ਲਾਹਨਤ ਆ ਤੁਹਾਡੇ ਉੱਪਰ, ਲਾਹਨਤ, ਲੱਖ ਦੀ ਲਾਹਨਤ ਆ ਮੈਂ ਤਾਂ ਕਹਿਣਾ। ਸੋ ਇਹ ਜਿਹੜਾ ਮਸਲਾ ਹੈਗਾ, ਇਸ ਮਸਲੇ ਨੂੰ ਤਾਂ ਏਦਾਂ ਹੀ ਖਤਮ ਕਰਨਾ ਚਾਹੀਦਾ ਵੀ ਹਾਂ ਵਧੀਆ ਹੋਇਆ, ਵਧੀਆ ਕੰਮ ਕੀਤਾ, ਅੱਗੋਂ ਮਤਲਬ ਜਿਹੜੇ ਇਹੋ ਜਿਹੇ ਗੰਦ ਪਾਉਣ ਵਾਲੇ ਹੈਗੇ ਨੇ ਉਹ ਟਲ ਜਾਣਗੇ, ਸੁਧਰ ਜਾਣਗੇ। ਇਹ ਗੱਲ ਕਹਿ ਕੇ, ਇਹ ਕਮੈਂਟ ਕਰਕੇ ਇਸ ਗੱਲ ਨੂੰ ਖਤਮ ਕਰਨਾ ਚਾਹੀਦਾ। ਸਗੋਂ ਇਸ ਗੱਲ ਨੂੰ ਅਸੀਂ ਉਛਾਲ ਰਹੇ ਹਾਂ ਇਹ ਕਹਿ ਕੇ ਵੀ ਉਹਨੇ ਏਦਾਂ ਦਾ ਕੰਮ ਕਿਉਂ ਕੀਤਾ, ਉਹਨੇ ਗਲਤ ਕਿਉਂ ਕੀਤਾ, ਇੱਕ ਕੁੜੀ ਨੂੰ ਬੁਲਾ ਕੇ ਉਹਨੂੰ ਮਾਰਤਾ ਜੀ, ਸ਼ਰੇਆਮ ਮਾਰਦਾ, ਫਿਰ ਅਸੀਂ ਮੰਨਦੇ ਵੀ ਉਹ ਮਰਦ ਹੈਗਾ। ਤੇ ਪਹਿਲਾਂ ਤਾਂ ਉਹ ਨੈਂਸੀ ਗਰੇਵਾਲ ਕੀ ਕਹਿੰਦੀ ਆ, ਕਹਿੰਦੇ ਤੁਸੀਂ ਤਾਂ ਬੜੇ ਆਪਣੇ ਆਪ ਨੂੰ ਸੂਰਮੇ ਸਮਝਦੇ ਹੋ ਕਿ ਅਸੀਂ ਗਜਨੀ ਦੇ ਬਾਜ਼ਾਰ ਦੇ ਵਿੱਚ ਜਾ ਕੇ ਇੱਜ਼ਤਾਂ ਬਚਾਈਆਂ, ਇਹ ਕੀਤਾ ਉਹ ਕੀਤਾ, ਹੁਣ ਤੁਸੀਂ ਮਾਰ ਰਹੇ ਹੋ। ਵੀ ਗਜਨੀ ਦੇ ਬਾਜ਼ਾਰ ਦੇ ਵਿੱਚੋਂ ਇੱਜ਼ਤਾਂ ਬਚਾਈਆਂ ਸੀ ਕਿਉਂਕਿ ਉਹ ਓਦਾਂ ਦੀਆਂ ਧੀਆਂ ਭੈਣਾਂ ਨਹੀਂ ਸੀ, ਉਹਨਾਂ ਨੂੰ ਆਪਣੀ ਇੱਜ਼ਤ ਦੀ, ਆਪਣੀ ਆਬਰੂ ਦੀ ਪਤਾ ਸੀਗਾ ਉਹਨਾਂ ਨੂੰ ਕਿ ਹਾਂ ਸਾਡੀ ਇੱਜ਼ਤ ਹੈਗੀ ਆ, ਤੇ ਉਹ ਰੋਲਣਾ ਨਹੀਂ ਚਾਹੁੰਦੀਆਂ ਸੀ ਆਪਣੀ ਇੱਜ਼ਤ। ਤੇ ਆ ਜਿਹੜੀ ਆਪਣੀ ਇੱਜ਼ਤ ਆਪ ਰੋਲ ਰਹੀ ਆ, ਤੇ ਇਹਨਾਂ ਦੀ ਕਾਹਦੀ ਇੱਜ਼ਤ ਆ? ਉਹਨਾਂ ਨੇ ਇੱਜ਼ਤ ਨਹੀਂ ਰੋਲੀ। ਜਿਹੜੀ ਤੂੰ ਕਹਿੰਦੀ ਆ ਨਾ ਕਿ ਹਾਂ ਉਹਨਾਂ ਨੇ ਬਲਾਤਕਾਰ ਕੀਤਾ, ਕੀਤਾ, ਕੁਛ ਨਹੀਂ ਕੀਤਾ, ਇਹ ਕੁਝ ਮਸਾਲਾ ਮਸੂਲਾ ਲਾ ਕੇ ਜਿਹੜੇ ਚੈਨਲ ਵਾਲੇ ਜਿਹੜੇ ਦਿਖਾ ਰਹੇ ਆ ਨਾ, ਉਹਨਾਂ ਚੈਨਲ ਵਾਲਿਆਂ ਨੂੰ ਵੀ ਮੈਂ ਕਹਿਣਾ ਚਾਹੁੰਦਾ ਵੀ ਬੇਸ਼ਰਮੋ, ਬੇਹਯਾ ਲੋਕੋ, ਕੀ ਯਾਰ ਤੁਸੀਂ ਮਤਲਬ ਪੰਜਾਬ ਦਾ ਬੇੜਾ ਗਰਕ ਕਰਨ ਤੇ ਲੱਗੇ ਹੋਏ ਆ। ਇੱਕ ਉਹ ਬੇਵਕੂਫ ਹੈਗਾ ਜਿਹੜਾ ਕਿ ਗੈਂਗਸਟਰ ਦੇ ਇੰਟਰਵਿਊ ਲੈ ਲੈ ਕੇ ਆਪਣੇ ਫਾਲੋਅਰ ਵਧਾਉਣ ਤੇ ਲੱਗਿਆ ਹੋਇਆ, ਠੀਕ ਹੈ, ਤੇ ਤੁਸੀਂ ਸਾਰੇ ਮਤਲਬ ਉਸੇ ਰਾਹ ਤੇ ਤੁਰ ਪਏ ਹੋ। ਤੇ ਤੁਹਾਡੀ ਵੀ ਲੱਖ ਦੀ ਲਾਹਨਤ ਆ ਤੁਹਾਡੇ ਉੱਪਰ ਵੀ, ਜਿਹੜੇ ਤੁਸੀਂ ਇਹੋ ਜਿਹੇ ਚੈਨਲ ਵਾਲੇ, ਠੀਕ ਹੈ, ਪੰਜਾਬ ਦੇ ਵਿੱਚ ਮੀਡੀਆ ਦੇ ਨਾਂ ਤੇ ਕਲੰਕ ਹੋ ਤੁਸੀਂ, ਠੀਕ ਹੈ। ਤੇ ਉਹਨਾਂ ਦੇ ਥਰੂ ਇਹਨੂੰ ਪਤਾ ਲੱਗਿਆ ਵੀ ਏਦਾਂ ਏਦਾਂ ਕੀਤਾ, ਉਹਨੇ ਕੁਛ ਨਹੀਂ ਕੀਤਾ। ਤੇ ਅੱਜ ਆਪਾਂ ਗੱਲ ਕਰਨਾ ਚਾਹੁੰਦੇ ਹਾਂ ਇਸ ਚੀਜ਼ ਬਾਰੇ ਕਿ ਹਾਂ ਇੱਕ ਅੱਧੇ ਗੰਦ ਨੂੰ ਸਾਫ਼ ਕਰਕੇ ਜੇ ਸਾਡੀ ਸਾਰੀ ਧੀਆਂ ਭੈਣਾਂ ਦੀ ਇੱਜ਼ਤ ਜੇ ਬਚਦੀ ਹੈ ਨਾ, ਤੇ ਗੰਦ ਸਾਫ਼ ਕਰ ਦੇਣਾ ਚਾਹੀਦਾ। ਕਹਿੰਦੇ ਹੁੰਦੇ ਨਾ ਕਿ ਪਾਪ ਦਾ ਖਾਤਮਾ ਕਰੋ, ਪਾਪੀ ਦਾ ਨਹੀਂ। ਪਾਪ ਨੂੰ ਨਹੀਂ, ਪਾਪੀ ਨੂੰ ਹੀ ਤੁਹਾਨੂੰ ਖਤਮ ਕਰਨਾ ਪੈਣਾ। ਜੇ ਪਾਪੀ ਨੂੰ ਖਤਮ ਕਰੋਗੇ ਤਾਂ ਹੀ ਪਾਪ ਖਤਮ ਹੋਊਗਾ। ਇੱਕ ਪਾਪੀ ਨੂੰ ਖਤਮ ਕਰੋਗੇ, ਉਹਨੂੰ ਦੇਖ ਕੇ ਹੋਰ ਵੀ ਸੁਧਰ ਜਾਣਗੇ ਵੀ ਹਾਂ ਸਾਡਾ ਹਸ਼ਰ ਵੀ ਹੁਣ ਆ ਗਏ ਨਾ, ਲਾਈਨ ਤੇ ਆ ਗਏ, ਡਰ ਆ ਗਿਆ ਨਾ, ਹੱਥ ਜੋੜਨ ਲੱਗ ਗਏ, ਸਾਨੂੰ ਬਚਾਓ ਜੀ, ਰੋਣ ਲੱਗ ਪਏ ਨਾ, ਪਿੱਟਣ ਲੱਗ ਪਏ ਨਾ। ਇਹ ਡਰ ਚੰਗਾ ਲੱਗਿਆ ਮੇਰੇ ਵਰਗੇ ਨੂੰ ਤਾਂ, ਇਹ ਡਰ ਚੰਗਾ ਲੱਗਿਆ ਇਹਨਾਂ ਦਾ ਕਿ ਵੀ ਹੋਣਾ ਚਾਹੀਦਾ, ਡਰ ਹੋਣਾ ਚਾਹੀਦਾ। ਜੇ ਡਰ ਹੋਊਗਾ ਤਾਂ ਹੀ ਅੱਗੇ ਗੰਦ ਪਾਉਣੋਂ ਇਹ ਹਟ ਜਾਣਗੇ।
ਕੰਚਨ ਕੁਮਾਰੀ ਦੇ ਪੱਖ ਦੇ ਵਿੱਚ ਜਿਹੜੇ ਵੀ ਹੈਗੇ ਨੇ, ਠੀਕ ਹੈ, ਉਹਨਾਂ ਦੇ ਲੱਖ ਦੀ ਲਾਨਤ। ਮੈਂ ਤਾਂ ਕਹਿੰਦਾ ਤੁਸੀਂ ਤਾਂ ਇਨਸਾਨ ਕਹਾਉਣ ਦੇ ਲਾਇਕ ਹੈ ਨਹੀਂ। ਪਤਾ ਨਹੀਂ ਕਿਹੜੀ ਮਾਂ ਦੇ ਜਾਏ ਹੋ ਤੁਸੀਂ ਯਾਰ, ਕਿ ਤੁਹਾਨੂੰ ਮਤਲਬ ਜ਼ਮੀਰ ਤੁਹਾਡੀ ਜਾਗਦੀ ਨਹੀਂ, ਜ਼ਮੀਰ ਤੁਹਾਡੀ ਗਵਾਹੀ ਨਹੀਂ ਦਿੰਦੀ ਯਾਰ, ਕਿੱਥੇ ਗਲਤ ਆ ਕਿੱਥੇ ਸਹੀ ਆ, ਤੁਹਾਨੂੰ ਇਹ ਨਹੀਂ ਫਰਕ ਲੱਗਦਾ। ਸੋ ਆਹ ਚੀਜ਼ਾਂ ਦਾ ਜਵਾਬ ਮੈਂ ਦੇਣਾ ਸੀਗਾ ਕਿ ਜਿਹੜੇ ਆਹ ਲੋਕ ਕਹਿ ਰਹੇ ਨਾ ਕਿ ਉਹਦੇ ਨਾਲ ਮਾੜਾ ਕੀਤਾ, ਇਹ ਕੀਤਾ, ਉਹ ਕੀਤਾ, ਸੋ ਤੁਸੀਂ ਵੀ ਉਹੀ ਕੈਟਾਗਰੀ ਦੇ ਵਿੱਚ ਹੈਗੇ ਹੋ। ਫਿਕਰ ਨਾ ਕਰੋ, ਜਿਹੜੇ ਲੋਕ ਜਾਗਦੀ ਜ਼ਮੀਰ ਵਾਲੇ ਹੈਗੇ ਨਾ, ਇਹ ਤੁਹਾਡਾ ਏਦਾਂ ਹੀ ਮਤਲਬ ਤੁਹਾਨੂੰ ਗੱਡੀ ਚਾੜਨਗੇ। ਸੋ ਹੌਲੀ ਹੌਲੀ ਤੁਹਾਡਾ ਵੀ ਟਾਈਮ ਆਊਗਾ, ਜਿਹੜਾ ਤੁਸੀਂ ਅੱਜ ਮਤਲਬ ਜਸਟੀਫਾਈ ਕਰਨ ਲੱਗੇ ਹੋ ਨਾ ਕਿ ਉਹ ਮਾੜਾ ਕੀਤਾ ਹੈ, ਤੇ ਕੱਲ ਨੂੰ ਤੁਹਾਨੂੰ ਵੀ ਕੋਈ ਜਸਟੀਫਾਈ ਕਰੂਗਾ, ਬਹੁਤ ਵਧੀਆ ਕੀਤਾ, ਬਹੁਤ ਵਧੀਆ ਕੀਤਾ, ਠੀਕ ਹੈ। ਸੋ ਤੁਸੀਂ ਆਪਣੀ ਜਿਹੜੀ ਰਾਏ ਹੈਗੀ ਉਹ ਕਮੈਂਟਾਂ ਦੇ ਵਿੱਚ ਦੱਸੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਚੀਜ਼ ਦੇ ਉੱਪਰ, ਤੇ ਇਸ ਟੌਪਿਕ ਨੂੰ ਇੱਥੇ ਹੀ ਖਤਮ ਕਰਨਾ ਚਾਹੀਦਾ ਤੇ ਅੱਗੇ ਤੋਂ ਇਸ ਚੀਜ਼ ਦੇ ਉੱਪਰ ਲਗਾਮ ਲੱਗਣੀ ਚਾਹੀਦੀ, ਤੇ ਮੇਰੇ ਅਕੋਰਡਿੰਗ ਤਾਂ ਲੱਗੇਗੀ ਲਗਾਮ, ਕਿਉਂਕਿ ਜੇ ਇੱਕ ਚੀਜ਼ ਆਈ ਹੈ ਨਾ ਸੁਰਖੀਆਂ ਦੇ ਵਿੱਚ, ਪੂਰੇ ਇੰਡੀਆ ਦੇ ਵੀ ਸੁਰਖੀਆਂ ਦੇ ਵਿੱਚ ਆ ਚੁੱਕੀ ਹੈ ਕਿ ਸੋਸ਼ਲ ਮੀਡੀਆ ਦੀ ਜਿਹੜੀ ਇਨਫਲੂਐਂਸਰ ਹੈਗੀ ਪੰਜਾਬ ਦੀ, ਉਹਦੇ ਨਾਲ ਆਹ ਚੀਜ਼ ਕੀਤੀ ਹੈ, ਤੇ ਇਹ ਚੀਜ਼ ਕਰਨ ਦਾ ਰੀਜ਼ਨ ਕੀ ਸੀਗਾ ਕਿ ਉਹ ਗੰਦ ਪਾ ਰਹੀ ਸੀਗੀ, ਤੇ ਹੋਰ ਵੀ ਸੁਧਰ ਜਾਣਗੇ, ਮੈਨੂੰ ਪੂਰੀ ਉਮੀਦ ਹੈਗੀ ਆ। ਸੋ ਤੁਸੀਂ ਕੀ ਸੋਚਦੇ ਹੋ ਇਸ ਚੀਜ਼ ਬਾਰੇ ਕਮੈਂਟ ਦੇ ਵਿੱਚ ਆਪਣੀ ਰਾਏ ਜਰੂਰ ਸਾਂਝੀ ਕਰਿਓ। ਦੇਸ਼ ਵਿਦੇਸ਼ ਦੀਆਂ ਹੋਰ ਵੀ ਖਬਰਾਂ ਜਾਣਨ ਦੇ ਲਈ ਵੇਖਦੇ ਰਹੋ New Punjab ਮੀਡੀਆ। ਧੰਨਵਾਦ।